ਲੋ ਜੀ, ਕੰਬਾਈਨ ਵਾਲੇ ਭਰਾਵਾਂ ਲਈ ਕੰਬਾਈਨਾਂ ਹੀ ਕੰਬਾਈਨਾਂ ਲੈ ਕੇ ਆ ਗਏ ਹਾਂ ਆਪਾਂ। ਪਿਛਲੀ ਵਾਰ ਜਿਹੜੀ ਵੀਡੀਓ ਪਾਈ ਸੀ, ਕਈ ਲੋਕ ਕਮੈਂਟ ਕਰ ਰਹੇ ਸੀ ਵੀ ਇਹ ਆਧਾਰ ਕਾਰਡ ਵਾਲੀਆਂ ਵਾ, ਫਲਾਨਾ ਧਮਕਾ। ਬਾਈ, ਇਹ ਸਾਰੀਆਂ ਮਸ਼ੀਨਾਂ ਆਪਣੀਆਂ ਨਗਦੀ, ਆਪਾਂ ਨਗਦੀ ਲਿਆਉਂਦੇ ਹਾਂ। ਕੋਈ ਵੀ ਆਪਣੇ ਕੋਲੇ ਆਧਾਰ ਅਧੂਰ ਕਾਰਡ ਵਾਲੀ ਨਹੀਂ ਗੀ। ਤੇ ਆਹ ਜਿਹੜੀ ਤੁਸੀਂ ਮਸ਼ੀਨ ਪਹਿਲੀ ਦੇਖ ਰਹੇ ਆ, ਇਹ ਆਪਾਂ ਕੱਢਣੀ ਆ ਲੱਕੀ ਡਰਾਅ 'ਚ। ਜਦੋਂ ਆਪਣੀਆਂ ਸਾਰੀਆਂ ਮਸ਼ੀਨਾਂ ਵਿਕ ਗਈਆਂ, ਇਹ ਆਪਾਂ ਲੱਕੀ ਡਰਾਅ 'ਚ ਕੱਢਾਂਗੇ। ਤੇ ਆਹ ਆਪਣੀ ਮਸ਼ੀਨ ਇਹ ਸੇਲ ਹੋ ਚੁੱਕੀ ਆ, ਹਰਜੀਤ ਨਿਊ ਹੈਂਡ ਮਸ਼ੀਨ। ਇਹ ਆਪਣੀ ਹੈਗੀ ਆ 19 ਮਾਡਲ ਤੇ ਪੇਟੀ ਬੰਦ ਇੰਜਣ ਆ। ਇਹ ਆਪਾਂ ਦੇ ਦਾਂਗੇ 11 ਲੱਖ ਦੀ, ਛੱਡ ਦਾਂਗੇ ਲਾਸਟ। ਤੇ ਬਹੁਤ ਵਧੀਆ ਕੰਬਾਈਨ ਆ, ਸਾਫ਼ ਪਈ ਆ ਸਾਰਾ ਕੁਛ। ਤੇ ਬਾਕੀ ਤੁਸੀਂ ਸਾਡੇ ਨੰਬਰ ਅਸੀਂ ਦਿੰਦੇ ਹਾਂ, ਉਹ 'ਤੇ ਸੰਪਰਕ ਕਰ ਸਕਦੇ ਆ। ਜਿਹੜਾ ਫੋਨ ਆ ਵੀਰੇ, ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਹੀ ਕਰਿਆ ਕਰੋ, ਰਾਤ ਨੂੰ ਨਾ ਫੋਨ ਕਰਿਆ ਕਰੋ। ਤੇ ਬਾਕੀ ਹਰਜੀਤ ਆਪਣੀ ਸੇਲ ਹੋ ਚੁੱਕੀ ਆ ਤੇ ਹੋਰ ਵੀ ਦਿਖਾਉਂਦੇ ਆ ਆਪਾਂ ਨੂੰ ਤੁਹਾਨੂੰ ਮਸ਼ੀਨਾਂ ਸਾਰੀਆਂ। ਤੇ ਆਹ ਆਪਣਾ ਜਿਹੜਾ ਤੋਹਫਾ ਹੈ, ਆਪਾਂ ਲਾਸਟ ਤੇ ਕੱਢ ਦਾਂਗੇ ਫਿਰ ਲੱਕੀ ਡਰਾਅ 'ਚ। ਦੇਖਦੇ ਹਾਂ ਕਿਹਦਾ ਨਿਕਲਦਾ ਲੱਕੀ ਡਰਾਅ। ਜਿਹੜੇ ਭਰਾ ਆਪਣੇ ਕੋਲੇ ਮਸ਼ੀਨਾਂ ਲੈਣ ਆਉਣਗੇ, ਉਹਨਾਂ ਦੇ ਕੱਢਾਂਗੇ ਇਹ ਸਾਰਾ। ਲਾਸਟ ਦੇ ਸੀਜ਼ਨ ਤੇ ਫਿਰ ਦੇਖਦੇ ਹਾਂ, ਜਦੋਂ ਸੀਜ਼ਨ ਚੱਲ ਪਿਆ ਉਦੋਂ ਦੇਖਦੇ ਹਾਂ ਫਿਰ ਲੱਕੀ ਡਰਾਅ ਕਿਹਦਾ ਨਿਕਲਦਾ। ਤੇ ਬਾਕੀ ਵੀਰੇ, ਜਿਹਨੇ ਕਾਲ ਕਰਨੀ ਹੁੰਦੀ ਹੈ ਨਾ, ਦਿਨੇ ਦਿਨੇ ਕਰ ਲਿਆ ਕਰੋ, ਜਿਵੇਂ 8 ਤੋਂ 6 ਵਜੇ ਤੱਕ। ਰਾਤ ਨੂੰ ਫੋਨ ਲਾ ਕੇ ਤੰਗ ਨਾ ਕਰਿਆ ਕਰੋ ਤੇ ਭਰਾ ਬਣ ਕੇ, ਜ਼ਰੂਰੀ ਸੂਚਨਾਵਾਂ। ਤੇ ਅਗਲੀ ਮਸ਼ੀਨ ਆਪਣੇ ਕੋਲ ਬਨੇਸਰ ਆ। ਇਹ ਆਪਣੀ ਸੇਲ ਹੋ ਗਈ ਆ, 2014 ਮਾਡਲ। ਇਹ ਆਪਾਂ ਸੇਲ ਕਰਤੀ ਆ। ਬਾਈ ਇੱਕ ਦੋ ਦਿਨ ਤੱਕ ਆਉਣਗੇ, ਲੈ ਜਾਣਗੇ ਇਹ ਵੀ ਮਸ਼ੀਨ। ਤੇ ਅਗਲੀ ਮਸ਼ੀਨ ਹੈਗੀ ਆਪਣੇ ਕੋਲੇ ਜੱਸੀ, 2023 ਮਾਡਲ ਆ ਵੀਰੇ। ਇਹ ਦੋ ਸੀਜ਼ਨ ਲੱਗੇ ਹੋਏ ਆ, ਕਣਕ ਤੇ ਝੋਨੇ ਵਾਲਾ। ਬਾਕੀ ਬਿਲਕੁਲ ਨਵੀਂ ਮਸ਼ੀਨ ਆ। ਇਹਦਾ ਰੇਟ ਹੈਗਾ ਆਪਣਾ 17.5 ਲੱਖ ਰੁਪਈਆ। ਲਾਸਟ ਡਿਮਾਂਡ ਹੀ ਹੈ ਵੀਰੇ, 17.5 ਹੀ ਲੈਣਾ ਵਾ। ਤੇ ਆਹ ਮਸ਼ੀਨ ਵੀ ਆਪਣੀ ਸੇਲ ਹੋ ਚੁੱਕੀ ਆ। ਇਹ ਵੀ ਇੱਕ ਦੋ ਦਿਨਾਂ ਤੱਕ ਲੈ ਜਾਣਗੇ ਬਾਈ। ਬਾਕੀ ਜਿੱਦਣ ਆਪਣੀਆਂ ਮਸ਼ੀਨਾਂ ਸਾਰੀਆਂ ਸੇਲ ਹੋ ਗਈਆਂ, ਫਿਰ ਆਪਾਂ ਲਾਸਟ ਤੇ ਡਰਾਅ ਕੱਢਾਂਗੇ। ਅਗਲੀ ਮਸ਼ੀਨ ਆਪਣੀ ਹਰਜੀਤ ਆ। ਇਹ ਬਿਲਕੁਲ ਨਵੀਂ ਮਸ਼ੀਨ ਆ, ਇੱਕ ਵੀ ਸੀਜ਼ਨ ਨਹੀਂ ਲੱਗਿਆ ਗਾ। ਇਹ ਆਪਾਂ ਦੇਣੀ ਆ 18.5 ਲੱਖ ਦੀ। ਇਹ 24 ਮਾਡਲ ਹੀ ਹੈ ਵੀਰੇ, ਕੋਈ ਵੀ ਬ੍ਰੈਂਡ ਨਿਊ ਮਸ਼ੀਨ ਹੀ ਆ, ਇੱਕ ਵੀ ਸੀਜ਼ਨ ਨਹੀਂ ਲੱਗਿਆ ਹੋਇਆ। ਇਹ 18.5 ਤੱਕ ਦੇ ਛੱਡ ਦੇਣੀ ਆ ਆਪਾਂ। ਜਿਹੜਾ ਵੀਰ ਚਾਹਵਾਨ ਆ, ਫੋਨ ਕਰ ਸਕਦਾ ਸਾਨੂੰ। ਤੇ ਅਗਲੀ ਮਸ਼ੀਨ ਹੈਗੀ ਆਪਣੇ ਕੋਲੇ ਨਰਿੰਦਰਾ 930। ਇਹ ਹੈਗੀ ਹੈ 2013 ਮਾਡਲ। ਇਹਦਾ ਲਾਸਟ ਪ੍ਰਾਈਜ਼ ਹੈਗਾ 7 ਲੱਖ, 7 ਲੱਖ ਤੱਕ ਆਪਾਂ ਛੱਡਣੀ ਆ। ਜਿਹੜਾ ਵੀਰ ਲੈਣ ਦਾ ਚਾਹਵਾਨ ਹੈ, ਸਾਡੇ ਨਾਲ ਸੰਪਰਕ ਕਰ ਸਕਦਾ, ਨੰਬਰ ਸਕਰੀਨ ਉੱਤੇ ਮੈਂਸ਼ਨ ਆ। ਬਾਕੀ ਰੇਟ ਦਾ ਵੀਰੇ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਪਿੰਡ ਕੌਂਕੇ ਕਲਾਂ, ਤਹਿਸੀਲ ਜਗਰਾਉਂ ਵਿਖੇ ਖੜ੍ਹੀਆਂ ਵਾ ਇਹ ਮਸ਼ੀਨਾਂ ਸਾਰੀਆਂ ਤੇ ਫੋਨ ਕਰ ਸਕਦੇ ਹੋ ਤੁਸੀਂ। ਧੰਨਵਾਦ ਸਾਰਿਆਂ ਦਾ।